ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਹਲਕੇ ਦੀ ਮੈਨੂੰ ਸੇਵਾ ਦਿੱਤੀ ਸੀ, ਮੈਂ ਹਲਕਾ ਇੰਚਾਰਜ ਸੀਗਾ, ਤੇ ਉਦੋਂ ਇਸ ਮੰਡੀ ਦਾ ਜਿਹੜਾ ਪ੍ਰੋਜੈਕਟ ਸੀਗਾ ਸਾਰਾ ਸਿਰੇ ਚੜਾਇਆ। ਸੋ ਇਹ ਜਿਹੜੀ ਮੰਡੀ ਬਣਾਈ ਸੀਗੀ, 3.75 ਕਰੋੜ ਰੁਪਇਆ ਖਰਚ ਕੀਤਾ ਗਿਆ ਸੀਗਾ ਇਸ ਮੰਡੀ ਦੇ ਉੱਪਰ ਬਣਾਉਣ ਦੇ ਉੱਪਰ। ਤੇ ਜਦੋਂ ਕਾਂਗਰਸੀ ਸਰਕਾਰ ਆਈ, ਉਹਨੇ ਆਉਣ ਸਾਰ ਇਸ ਨੂੰ ਬੰਦ ਕਰ ਦਿੱਤਾ। ਤੇ ਉਸ ਤੋਂ ਬਾਅਦ 'ਚ ਨਿਕੰਮਿਆਂ ਦੀ ਸਰਕਾਰ ਆ ਗਈ ਆ, ਭਗਵੰਤ ਮਾਨ ਦੀ ਸਰਕਾਰ ਆ ਗਈ, ਜਿਹੜੇ ਗੱਪਾਂ ਹੀ ਮਾਰੀ ਜਾਂਦੇ ਨੇ, ਗੱਪਾਂ ਤੋਂ ਸਿਵਾਏ ਕੋਈ ਕੰਮ ਹੀ ਨਹੀਂ ਆਉਂਦਾ ਜਿਨ੍ਹਾਂ ਨੂੰ। ਇਹਨਾਂ ਦੋਵੇਂ ਸਰਕਾਰਾਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ ਨੇ, ਉਹਨਾਂ ਨੂੰ ਮਿਟਾਉਣ ਵਾਸਤੇ ਇਹਨਾਂ ਦਾ ਜ਼ੋਰ ਲੱਗਿਆ ਪਿਆ। ਲੋਕਾਂ ਦੀ ਇਹ ਟੈਕਸਾਂ ਰਾਹੀਂ ਪੈਸਾ, ਪੰਜਾਬ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ ਹੈ। ਇਹ 3.75 ਕਰੋੜ ਰੁਪਈਆ ਅੱਜ ਢਹਿ ਢੇਰੀ ਹੋ ਗਿਆ।
ਲਾਲਕਾ ਸਾਹਿਬ, ਵੈਸੇ ਇਹ ਮੰਡੀ ਕਾਰਨ ਕੀ ਬਣੇ, ਬੰਦ ਕਿਉਂ ਕੀਤੀ ਜਦੋਂ ਕਾਂਗਰਸ ਦੀ ਸਰਕਾਰ ਆਈ? ਕੀ ਰੀਜ਼ਨ ਦੱਸਿਆ ਵੀ ਕਿਉਂ ਬੰਦ ਕਰ ਰਹੇ ਆ, ਕਾਰਨ ਕੀ?
ਰੀਜ਼ਨ ਕੋਈ ਨਹੀਂ, ਉਹਨਾਂ ਨੂੰ ਇਹ ਸੀਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਹੋਇਆ ਕੰਮ ਨਜ਼ਰ ਆਉਂਦਾ ਸੀਗਾ, ਘਬਰਾਹਟ ਪੈਦਾ ਹੁੰਦੀ ਸੀ। ਕਿਉਂਕਿ ਜਦੋਂ ਇੱਥੇ ਪਸ਼ੂਆਂ ਦੀ ਮੰਡੀ ਲੱਗਦੀ ਤਾਂ ਲੋਕਾਂ ਨੇ ਵਾਹ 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 ਸ਼੍ਰੋਮਣੀ ਅਕਾਲੀ ਦਲ ਦੀ ਕਰਨੀ ਸੀ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਈ। ਇੱਥੇ ਦਾ ਜਿਹੜਾ ਵਿਧਾਇਕ ਹੈ, ਗੱਪਾਂ ਮਾਰਦਾ ਫਿਰੀ ਜਾਂਦਾ, ਐਵੇਂ ਲੋਕਾਂ ਨੂੰ ਝੂਠੇ ਲਾਰਿਆਂ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਗੁੰਮਰਾਹ ਕਰਕੇ ਲੋਕਾਂ ਨਾਲ ਸਰਕਾਰ ਬਣਾ ਲਈ। ਤਰਾਹ ਤਰਾਹ ਕਰਦੇ ਫਿਰਦੇ ਨੇ, ਲੋਕ ਰੋਂਦੇ ਨੇ ਇਸ ਸਰਕਾਰ ਨੂੰ, ਲੋਕ ਗਾਲਾਂ ਕੱਢ ਰਹੇ ਨੇ ਕਿ ਇਹ ਸਰਕਾਰ ਕਾਹਦੀ ਸਰਕਾਰ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ। ਪੰਜਾਬ ਨੰਬਰ 1 ਤੇ ਸੀਗਾ, ਅੱਜ 28ਵੇਂ ਦਰਜੇ ਤੇ ਚਲਾ ਗਿਆ। ਸਟੇਟ 28 ਤੋਂ ਪਿੱਛੇ ਤਾਂ ਕੋਈ ਸਟੇਟ ਹੀ ਨਹੀਂ, ਟੋਟਲ ਸਟੇਟਾਂ 28 ਨੇ, ਸਭ ਤੋਂ ਪਿੱਛੇ ਇਕਨੋਮੀ 'ਚ ਜਿਹੜਾ ਹੈਗਾ ਪਿੱਛੇ ਜਾ ਕੇ ਪੰਜਾਬ ਖੜ ਗਿਆ। ਇਹਨਾਂ ਦਾ ਤਾਂ ਦਿਮਾਗ 'ਚ ਇਹ ਵੀ ਚੱਲਦਾ ਵੀ ਆਹ ਸੜਕ ਜਿਹੜੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਹੈ, ਇਹਨੂੰ ਆਪਾਂ ਢਾਹ ਦਈਏ, ਇਹਦੇ 'ਚ ਖੱਡੇ ਪਾ ਦਈਏ।
ਤੇ ਜਿਹੜਾ ਹੁਣ ਇਹ ਬੰਦ ਕਰਨ ਦਾ ਰੀਜ਼ਨ ਇਹੀ ਹੈ ਵੱਡਾ ਵੀ ਜਿੱਥੇ ਤੱਕ ਕਮਿਸ਼ਨ ਆਉਂਦਾ ਉੱਥੇ ਤਾਂ ਸਰਕਾਰਾਂ ਭੱਜੀਆਂ ਜਾਂਦੀਆਂ ਨੇ। ਇੱਥੇ ਮੰਡੀ ਚੋਂ ਜ਼ਿਮੀਂਦਾਰਾਂ ਦਾ ਫਾਇਦਾ ਹੋਣਾ, ਉਹਨਾਂ ਦੇ ਆਪਦੀ ਜੇਬ 'ਚ ਕੁਝ ਨਹੀਂ ਪੈਣਾ।
ਪਰ ਉਹੀ ਗੱਲ ਆ ਗਈ, ਹੁਣ ਸੁਵਿਧਾ ਕੇਂਦਰ ਬੰਦ ਕਰਤੇ, ਉਹਨਾਂ ਦੇ ਕਲੀਆਂ ਕੂਚੀਆਂ ਫੇਰ ਕੇ 50-50 ਲੱਖ ਰੁਪਈਆ ਉਹਨਾਂ ਤੇ ਲਾ ਕੇ ਉਹੀ ਬਿਲਡਿੰਗਾਂ ਨੂੰ ਇੱਕ ਮਤਲਬ ਛੋਟੇ ਜਿਹੇ ਕਮਰੇ ਨੂੰ 15 ਬਾਏ 15 ਨੂੰ 25-25, 50-50 ਲੱਖ ਰੁਪਈਆ ਲਾਇਆ, ਉਹ ਖਾਧਾ ਹੀ ਆ ਪੈਸਾ ਇਹਨਾਂ ਨੇ, ਹੋਰ ਕੀ ਕਰਿਆ। ਹੁਣ ਲੈਂਡ ਪੂਲਿੰਗ ਦੀ ਗੱਲ ਆ ਗਈ ਆ, ਲੈਂਡ ਪੂਲਿੰਗ 'ਚ ਹੁਣ 62 65,000 ਏਕੜ ਐਕਵਾਇਰ ਕਰਦੇ ਪਏ ਨੇ, 21,500 ਏਕੜ ਇੰਡਸਟਰੀ ਵਾਸਤੇ ਕਰਦੇ ਪਏ ਨੇ ਤੇ 43,985 ਏਕੜ ਇਹ ਪਲਾਟਾਂ ਵਾਸਤੇ ਕਰਦੇ ਪਏ ਨੇ। ਉਹ ਵੀ ਨਜਾਇਜ਼ ਕਿਸਾਨਾਂ ਨਾਲ ਧੱਕਾ ਕਿ ਹਜ਼ਾਰ ਹਜ਼ਾਰ ਦੇ ਗਜ਼ ਦੇ ਪਲਾਟ ਲੈ ਲਓ, 30-30 ਹਜ਼ਾਰ ਰੁਪਇਆ ਤੁਹਾਨੂੰ ਮਹੀਨੇ ਦਾ ਸਾਲ ਦਾ ਦੇ ਦਾਂਗੇ, ਉਹ ਤੋਂ ਬਾਅਦ ਅਸੀਂ ਕੁਝ ਨਹੀਂ ਦੇ ਸਕਦੇ ਹੈਗੇ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਰਿਆਸਤੀ ਸ਼ਹਿਰ ਨਾਭਾ 'ਚ ਮੌਜੂਦ ਹਾਂ। ਨਾਭਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਵੱਡੀ ਇੱਕ ਮਾਡਲ ਪਸ਼ੂ ਮੰਡੀ ਸੀ ਨਾਭਾ ਦੇ ਵਿੱਚ, ਜੋ ਹੁਣ ਵੀ ਹੈਗੀ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇੱਕ ਵੱਡੀ ਮੰਡੀ ਆ, ਤਕਰੀਬਨ 10 ਏਕੜ 'ਚ ਇਹ ਮੰਡੀ ਬਣੀ ਵੀ ਆ, ਜਿੱਥੇ ਪਸ਼ੂਆਂ ਦੀ ਮੰਡੀ ਲੱਗਦੀ ਸੀ ਹਰ ਮਹੀਨੇ 22 ਤਰੀਕ ਨੂੰ, ਜਾਣੀ ਕਿ ਹਰ ਮਹੀਨੇ ਦੀ 22 ਤਰੀਕ ਨੂੰ ਇੱਥੇ ਪਸ਼ੂਆਂ ਦੀ, ਮੱਝਾਂ ਦੀ ਜਾਣੀ ਕਿ ਮੰਡੀ ਲੱਗਦੀ ਸੀ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਮੱਝਾਂ ਵੇਚੀਆਂ ਖਰੀਦੀਆਂ ਜਾਂਦੀਆਂ ਸਨ, ਕਿਸਾਨ ਆਉਂਦੇ ਸੀ ਇਕੱਠੇ ਹੋ ਕੇ। ਤਕਰੀਬਨ ਇਹ ਵੀ ਦੱਸਿਆ ਜਾਂਦਾ ਕਿ ਇੱਥੇ 2-3 ਜ਼ਿਲ੍ਹਿਆਂ ਦੀ, ਇੱਧਰਲਿਆਂ ਦੀ ਸਾਰੇ ਲੋਕ ਇੱਥੇ ਆਉਂਦੇ ਸੀ। ਵਧੀਆ ਤੋਂ ਵਧੀਆ ਇੱਥੋਂ ਮੱਝ ਖਰੀਦਦੇ ਤੇ ਆਪਣੀ ਜਿਨ੍ਹਾਂ ਨੇ ਵੇਚਣੀਆਂ ਸੀ ਵੇਚ ਖਰੀਦ ਹੁੰਦੀ ਸੀ। ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਹੁਣ ਇਹ ਮੰਡੀ ਦੇ ਹਾਲਾਤ ਪੂਰੇ ਬੁਰੀ ਤਰ੍ਹਾਂ ਬਹੁਤ ਮਾੜੇ ਨੇ, ਜਾਣੀ ਕਿ ਇਹ ਮੰਡੀ ਪੂਰੀ ਵੱਡੇ ਵੱਡੇ ਇਹਦੇ ਵਿੱਚ ਕੱਖ ਹੋਏ ਪਏ ਨੇ, ਇਹ ਬੰਦ ਹੋ ਚੁੱਕੀ ਆ ਪਿਛਲੇ ਕਾਫੀ ਸਾਲਾਂ ਤੋਂ। ਗੱਲਬਾਤ ਵੀ ਕਰਾਂਗੇ। ਅਤੇ ਸ਼੍ਰੋਮਣੀ ਅਕਾਲੀ ਦਲ ਨੇ ਇਹ 10 ਏਕੜ ਜਿਹੜੀ ਜਗ੍ਹਾ ਹੈਗੀ ਸੀ, ਇਹਦੇ ਵਿੱਚ ਇਹ ਮੰਡੀ ਨੂੰ ਪੱਕਾ ਕੀਤਾ। ਇਹਦੀ ਇਮਾਰਤ ਤੁਹਾਨੂੰ ਦਿਖਾਉਂਦੇ ਆ ਕਿ ਇੱਕ ਵਧੀਆ ਆਲੀਸ਼ਾਨ ਇੱਕ ਗੇਟ ਬਣਾਇਆ ਸੀ ਅਤੇ ਉਸ ਤੋਂ ਬਾਅਦ ਜਿਹੜਾ ਅੰਦਰ ਆ ਪੂਰਾ ਪੁਖਤਾ ਪਸ਼ੂ ਮੰਡੀ ਦੇ ਪ੍ਰਬੰਧ ਕੀਤੇ ਸਨ ਕਿ ਕਿਸੇ ਵੀ ਤਰ੍ਹਾਂ ਦੀ ਵਪਾਰੀਆਂ ਨੂੰ ਕੋਈ ਦਿੱਕਤ ਨਾ ਆਵੇ। ਅਤੇ ਉਸ ਤੋਂ ਇੱਧਰ ਸਾਈਡ ਤੇ ਉਹ ਵੀ ਪ੍ਰਬੰਧ ਨੇ ਜਿੱਥੇ ਪਸ਼ੂ ਉਤਾਰੇ ਜਾਂਦੇ ਸਨ। ਪੂਰੀ ਵਧੀਆ, ਜਾਣੀ ਕਿ ਕਰੋੜਾਂ ਰੁਪਏ ਲਾ ਕੇ 2012 ਦੇ ਵਿੱਚ ਇਹ ਮੰਡੀ ਦਾ ਉਦਘਾਟਨ ਕੀਤਾ ਗਿਆ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਵਾਂਗੇ ਕਿ ਇਹ ਉਦਘਾਟਨ 2012 ਦੇ ਵਿੱਚ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਹੇਠ ਸਰਦਾਰ ਸੁਖਬੀਰ ਸਿੰਘ ਬਾਦਲ ਮਾਨਯੋਗ ਉਪ ਮੁੱਖ ਮੰਤਰੀ ਪੰਜਾਬ ਦੇ ਯਤਨਾਂ ਸਦਕਾ ਉਸਾਰੇ ਗਏ ਆਧੁਨਿਕ ਪਸ਼ੂ ਮੇਲਾ ਮੈਦਾਨ ਨਾਭਾ ਦਾ ਉਦਘਾਟਨ ਸਰਦਾਰ ਸੁਰਜੀਤ ਸਿੰਘ ਰੱਖੜਾ ਕੈਬਨਿਟ ਮਿਨਿਸਟਰ ਸਨ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਸਨ। ਸੋ ਉਹਨਾਂ ਨੇ ਮਿਤੀ 4 ਸਤੰਬਰ 2012 ਨੂੰ ਇਸ ਦਾ ਉਦਘਾਟਨ ਕੀਤਾ। ਕਰੋੜਾਂ ਰੁਪਏ ਲਗਾ ਕੇ ਇਹ ਮੰਡੀ ਬਣਾਈ ਗਈ ਅਤੇ ਉਸ ਤੋਂ ਬਾਅਦ ਇਹ ਮੰਡੀ ਹੁਣ ਖੰਡਰ ਬਣ ਚੁੱਕੀ ਆ, ਪੂਰੀ ਤਰ੍ਹਾਂ ਖੰਡਰ ਹੋਈ ਵੀ ਆ। ਬਹੁਤ ਵੱਡਾ ਵੱਡਾ ਮਤਲਬ ਨੁਕਸਾਨ ਆ ਕਿਤੇ ਨਾ ਕਿਤੇ ਸਰਕਾਰ ਦਾ। ਜਿਵੇਂ ਕਹਿੰਦੇ ਆ ਕਿ ਵੱਡੀਆਂ ਵੱਡੀਆਂ ਸਰਕਾਰੀ ਇਮਾਰਤਾਂ ਨੇ ਜਿਹੜੀਆਂ ਇਹ ਖੰਡਰ ਬਣ ਜਾਂਦੀਆਂ ਨੇ, ਲੋਕਾਂ ਦੇ ਜਿਹੜਾ ਕਿਤੇ ਨਾ ਕਿਤੇ ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਉਹ ਬਰਬਾਦ ਹੋ ਜਾਂਦਾ। ਸਾਡੇ ਨਾਲ ਮੱਖਣ ਸਿੰਘ ਲਾਲਕਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਗੱਲਬਾਤ ਕਰਾਂਗੇ। ਲਾਲਕਾ ਸਾਹਿਬ, ਮੰਡੀ 2012 ਚ ਬਣੀ, ਉਦਘਾਟਨ ਹੋਇਆ, ਕਰੋੜਾਂ ਰੁਪਏ ਲੱਗੇ, ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਸੁਰਜੀਤ ਸਿੰਘ ਰੱਖੜਾ ਨੇ ਉਦਘਾਟਨ ਕੀਤਾ ਤੇ ਹੁਣ ਇਸ ਦੇ ਹਾਲਾਤ ਕਿਵੇਂ ਦੇ ਨੇ, ਤੁਸੀਂ ਉਹ ਦੱਸੋ।
ਇਹਦੇ ਹਾਲਾਤ ਤਾਂ ਬਹੁਤ ਤਰਸਯੋਗ ਨੇ। ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਹਲਕੇ ਦੀ ਮੈਨੂੰ ਸੇਵਾ ਦਿੱਤੀ ਸੀ, ਮੈਂ ਹਲਕਾ ਇੰਚਾਰਜ ਸੀਗਾ, ਤੇ ਉਦੋਂ ਇਸ ਮੰਡੀ ਦਾ ਜਿਹੜਾ ਪ੍ਰੋਜੈਕਟ ਸੀਗਾ ਸਾਰਾ ਸਿਰੇ ਚੜਾਇਆ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਐਸੇ ਵਿਅਕਤੀ ਸਨ ਜਿਹੜੇ ਕਿ ਹਰ ਪੱਖੋਂ ਹਰ ਇਨਸਾਨ ਦੀ ਜਿਹੜੀ ਆਮਦਨ ਸੀਗੀ ਉਹਦੇ 'ਚ ਵਾਧਾ ਕਰਨਾ ਚਾਹੁੰਦੇ ਸੀਗੇ ਤੇ ਖਾਸ ਕਰਕੇ ਕਿਸਾਨਾਂ ਦੀ, ਮਜ਼ਦੂਰਾਂ ਦੀ ਤੇ ਉਹਨਾਂ ਲੋਕਾਂ ਦੀ ਰਾਖੀ ਕਰਨੀ ਚਾਹੁੰਦੇ ਸੀਗੇ ਜਿਹੜੇ ਲੋਕ ਇਹਨਾਂ ਚੀਜ਼ਾਂ ਤੇ ਨਿਰਭਰ ਹੈਗੇ ਨੇ। ਸੋ ਇਹ ਜਿਹੜੀ ਮੰਡੀ ਬਣਾਈ ਸੀਗੀ, 3.75 ਕਰੋੜ ਰੁਪਇਆ ਖਰਚ ਕੀਤਾ ਗਿਆ ਸੀਗਾ ਇਸ ਮੰਡੀ ਦੇ ਉੱਪਰ ਬਣਾਉਣ ਦੇ ਉੱਪਰ। ਇਹਦੇ ਵਿੱਚ ਸਹੂਲਤਾਂ ਇੰਨੀਆਂ ਸੀਗੀਆਂ। ਜਦੋਂ ਤੁਸੀਂ ਮਾਝਾ ਜੀ ਅੱਜ ਦੇ ਸਹੂਲਤਾਂ ਦੀ ਗੱਲ ਕਰੀਏ, ਇੱਥੇ ਪਸ਼ੂ ਲਾਹੁਣ ਵਾਸਤੇ ਪ੍ਰਬੰਧ ਕੀਤਾ ਗਿਆ ਸੀਗਾ, ਪਸ਼ੂ ਨੂੰ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀਗਾ, ਪਸ਼ੂ ਨੂੰ ਚਾਰੇ ਦਾ ਪ੍ਰਬੰਧ ਕੀਤਾ ਸੀਗਾ, ਨਾਲ ਹੀ ਇੱਥੇ ਡਾਕਟਰਾਂ ਵਾਸਤੇ ਹਸਪਤਾਲ ਬਣਾ ਕੇ, ਡਾਕਟਰ ਦੀ ਰਿਹਾਇਸ਼ ਬਣਾ ਕੇ, ਕੰਪਲੀਟ ਸੈੱਟ ਬਣਾ ਕੇ ਦਿੱਤਾ ਸੀਗਾ ਸ਼੍ਰੋਮਣੀ।
ਜੇ ਮੰਡੀ 'ਚ ਕੋਈ ਮੱਝ, ਕੋਈ ਪਸ਼ੂ ਬਿਮਾਰ ਹੁੰਦਾ ਤਾਂ ਕਿ ਡਾਕਟਰ ਨਾਲ ਦੀ ਨਾਲ ਉਹਨੂੰ ਦੇਖ ਸਕੇ, ਉਹਦਾ ਚੈੱਕਅਪ ਕਰ ਸਕੇ।
ਪੂਰੀਆਂ ਪ੍ਰਬੰਧ ਕਰਕੇ ਬੰਦਿਆਂ ਦਾ, ਜਿਵੇਂ ਵੀ ਪਸ਼ੂ ਕੋਈ ਬਿਮਾਰ ਹੋ ਜਾਵੇ, ਪਸ਼ੂ ਨੂੰ ਕੋਈ ਇਮੀਡੀਏਟ ਉਹਨੂੰ ਇਹ ਦਵਾਈ ਦੀ ਲੋੜ ਆ, ਕਿਸੇ ਤਰੀਕੇ ਦੀ ਲੋੜ ਆ, ਤੇ ਉਹ ਡਾਕਟਰਾਂ ਦੀ ਵੀ ਇੱਥੇ ਰਿਹਾਇਸ਼ ਵੀ ਡਾਕਟਰ ਦੀ ਬਣਾਈ ਸੀਗੀ, ਪਰਮਾਨੈਂਟ ਹਸਪਤਾਲ ਬਣਾਇਆ ਸੀਗਾ। ਕਿਉਂਕਿ ਮੰਡੀ ਤਾਂ ਦਿਨਾਂ 'ਚ ਲੱਗਦੀ ਆ, ਜਿਵੇਂ 22 ਤਰੀਕ ਨੂੰ ਮੰਡੀ ਲੱਗਦੀ ਹੁੰਦੀ ਸੀ ਤੇ ਮੰਡੀ ਵਾਲੇ ਦਿਨ ਤਾਂ ਹੈਗਾ ਹੀ ਹੈਗਾ, ਪਰ ਜਿਹੜਾ ਪਸ਼ੂਆਂ ਦਾ ਹਸਪਤਾਲ ਬਣਾਇਆ ਸੀਗਾ ਉਹ ਪਰਮਾਨੈਂਟ ਲੋਕਾਂ ਵਾਸਤੇ ਬਣਾਇਆ ਸੀਗਾ ਵੀ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਪਸ਼ੂ ਨੂੰ ਨਹੀਂ ਕਿਤੇ ਲੈ ਕੇ ਜਾ ਸਕਦੇ, ਇੱਥੇ ਪਸ਼ੂ ਨੂੰ ਉਤਾਰਨ ਦਾ ਵੀ ਪ੍ਰਬੰਧ ਸੀਗਾ, ਪਸ਼ੂ ਨੂੰ ਚੜ੍ਹਾਉਣ ਦਾ ਪ੍ਰਬੰਧ ਵੀ ਸੀਗਾ ਤੇ ਡਾਕਟਰੀ ਇਲਾਜ ਵਾਸਤੇ ਵੀ ਇੱਥੇ ਵਧੀਆ।
ਚਲੋ ਮੰਡੀ ਤਾਂ ਖੰਡਰ ਬਣ ਚੁੱਕੀ ਆ, ਉਹ ਜਿਹੜਾ ਪਸ਼ੂ ਹਸਪਤਾਲ ਸੀ ਉਹ ਠੀਕ ਆ, ਉਹ ਚੱਲ ਰਿਹਾ ਜੀ?
ਉਹ ਵੀ ਖਤਮ ਹੋ ਚੁੱਕਿਆ ਹੈ। ਇਹਨਾਂ ਸਰਕਾਰਾਂ ਨੇ ਉਸ ਤੋਂ ਬਾਅਦ 'ਚ ਦੇਖੋ, ਬਦਲਾ ਦੀ ਜਿਹੜੀ ਰਾਜਨੀਤੀ ਜਿਹੜੀ ਹੈਗੀ ਹੈ ਨਾ, ਇਹ ਬਹੁਤ ਘਾਤਕ ਰਾਜਨੀਤੀ ਹੈ ਕਿ ਕੋਈ ਸਰਕਾਰ ਕੰਮ ਬਣਾ ਕੇ ਜਾਵੇ ਤਾਂ ਉਹਨੂੰ ਖੱਟੇ ਵਿੱਚ ਪਾਉਣ ਵਾਸਤੇ ਦੂਜੀ ਸਰਕਾਰ ਤਿਆਰ ਹੋ ਜਾਂਦੀ ਹੈ।
ਵੈਸੇ ਕਾਰਨ ਕੀ ਬਣੇ ਲਾਲਕਾ ਸਾਹਿਬ, ਕਦੋਂ ਬੰਦ ਹੋਈ?
ਮੈਂ ਇਹ ਕਹਿ ਰਿਹਾ ਕਿ 3.75 ਕਰੋੜ ਰੁਪਈਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਲੱਗਿਆ ਸੀਗਾ ਤੇ ਜਦੋਂ ਕਾਂਗਰਸੀ ਸਰਕਾਰ ਆਈ ਉਹਨੇ ਆਉਣ ਸਾਰ ਇਸ ਨੂੰ ਬੰਦ ਕਰ ਦਿੱਤਾ ਤੇ ਉਸ ਤੋਂ ਬਾਅਦ 'ਚ ਨਿਕੰਮਿਆਂ ਦੀ ਸਰਕਾਰ ਆ ਗਈ ਆ, ਭਗਵੰਤ ਮਾਨ ਦੀ ਸਰਕਾਰ ਆ ਗਈ, ਜਿਹੜੇ ਗੱਪਾਂ ਹੀ ਮਾਰੀ ਜਾਂਦੇ ਨੇ, ਗੱਪਾਂ ਤੋਂ ਸਿਵਾਏ ਕੋਈ ਕੰਮ ਹੀ ਨਹੀਂ ਆਉਂਦਾ ਜਿਨ੍ਹਾਂ ਨੂੰ। ਇਹਨਾਂ ਦੋਵੇਂ ਸਰਕਾਰਾਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ ਨੇ ਉਹਨਾਂ ਨੂੰ ਮਿਟਾਉਣ ਵਾਸਤੇ ਇਹਨਾਂ ਦਾ ਜ਼ੋਰ ਲੱਗਿਆ ਪਿਆ। ਪਰ ਲੋਕਾਂ ਦਾ ਜਿਹੜਾ ਪੈਸਾ ਇਹ ਲੋਕਾਂ ਦੇ ਟੈਕਸ ਦਾ ਪੈਸਾ ਹੈ, ਲੋਕਾਂ ਦੀ ਇਹ ਟੈਕਸਾਂ ਰਾਹੀਂ ਪੈਸਾ, ਪੰਜਾਬ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ ਹੈ। ਇਹ 3.75 ਕਰੋੜ ਰੁਪਈਆ ਅੱਜ ਢਹਿ ਢੇਰੀ ਹੋ ਗਿਆ। ਸੋ ਇਸ ਕਰਕੇ ਮੈਂ ਸਮਝਦਾ ਕਿ ਜਿਹੜੀਆਂ ਸਰਕਾਰਾਂ ਨੇ ਉਹ ਲੋਕਾਂ ਦੇ ਦੂਜਿਆਂ ਦੇ ਕੰਮ ਖਤਮ ਕਰਨ ਵਾਸਤੇ ਤਿਆਰੀ 'ਚ ਰਹਿੰਦੇ ਨੇ। ਤੁਸੀਂ ਦੇਖੋ ਕਿ 18 ਸੁਵਿਧਾ ਕੇਂਦਰ, ਸਾਂਝ ਕੇਂਦਰ ਨਾਭੇ ਹਲਕੇ 'ਚ ਬਣਾਏ ਸੀ, ਸਾਰੇ ਅੱਜ ਉਹਨਾਂ 'ਚ ਪਾਥੀਆਂ ਪੱਥੀਆਂ ਜਾ ਰਹੀਆਂ ਨੇ, ਉਹਨਾਂ 'ਚ ਕੁੱਤੇ ਬੈਠੇ ਨੇ ਤੇ ਸਾਰੇ ਬੁਰੇ ਹਾਲ ਨੇ। ਉਹ ਪੈਸਾ ਕਿਹਦਾ ਸੀਗਾ? ਪੈਸਾ ਲੋਕਾਂ ਦਾ ਪੈਸਾ ਸੀਗਾ। ਤੇ ਜੇ ਤੁਸੀਂ ਕੁਝ ਕਰ ਨਹੀਂ ਸਕੇ ਤਾਂ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਤਾਂ ਲੋਕਾਂ ਦੀ ਇਹ ਵਿਰਾਸਤ ਸੀਗੀ ਲੋਕਾਂ ਦੀ, ਇਹਨੂੰ ਸੰਭਾਲ ਕੇ ਲੋਕਾਂ ਦਾ ਪੈਸਾ ਸੀਗਾ, ਲੋਕਾਂ ਵਾਸਤੇ ਸੁਰੱਖਿਅਤ ਰੱਖਣਾ ਚਾਹੀਦਾ।
ਲਾਲਕਾ ਸਾਹਿਬ, ਵੈਸੇ ਇਹ ਮੰਡੀ ਕਾਰਨ ਕੀ ਬਣੇ, ਬੰਦ ਕਿਉਂ ਕੀਤੀ ਜਦੋਂ ਕਾਂਗਰਸ ਦੀ ਸਰਕਾਰ ਆਈ? ਕੀ ਰੀਜ਼ਨ ਦੱਸਿਆ ਵੀ ਕਿਉਂ ਬੰਦ ਕਰ ਰਹੇ ਆ, ਕਾਰਨ ਕੀ?
ਰੀਜ਼ਨ ਕੋਈ ਨਹੀਂ, ਉਹਨਾਂ ਨੂੰ ਇਹ ਸੀਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਹੋਇਆ ਕੰਮ ਨਜ਼ਰ ਆਉਂਦਾ ਸੀਗਾ, ਘਬਰਾਹਟ ਪੈਦਾ ਹੁੰਦੀ ਸੀ, ਕਿਉਂਕਿ ਜਦੋਂ ਇੱਥੇ ਪਸ਼ੂਆਂ ਦੀ ਮੰਡੀ ਲੱਗਦੀ ਤਾਂ ਲੋਕਾਂ ਨੇ ਵਾਹ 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 ਸ਼੍ਰੋਮਣੀ ਅਕਾਲੀ ਦਲ ਦੀ ਕਰਨੀ ਸੀ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਈ। ਇਸ ਚੀਜ਼ਾਂ ਨੂੰ ਇਸ ਕਰਕੇ ਢਹਿ ਢੇਰੀ ਕੀਤਾ ਗਿਆ। ਸੋ ਅਸੀਂ ਅੱਜ ਵੀ ਅਪੀਲ ਕਰਦੇ ਹਾਂ ਕਿ ਜੇ ਪੰਜਾਬ ਦਾ ਮੁੱਖ ਮੰਤਰੀ ਦਾਰੂ ਦੂਰੂ ਸ਼ਰਾਬ ਸ਼ਰੂਬ ਪੀਣ ਤੋਂ ਵਿਹਲਾ ਹੋਵੇ ਤਾਂ ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਵੇ। ਲੋਕਾਂ ਦੇ ਟੈਕਸਾਂ ਦਾ ਪੈਸਾ ਲੱਗਿਆ ਹੈ। ਇੱਥੇ ਦਾ ਜਿਹੜਾ ਵਿਧਾਇਕ ਹੈ ਗੱਪਾਂ ਮਾਰਦਾ ਫਿਰੀ ਜਾਂਦਾ, ਐਵੇਂ ਲੋਕਾਂ ਨੂੰ ਝੂਠੇ ਲਾਰਿਆਂ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਗੁੰਮਰਾਹ ਕਰਕੇ ਲੋਕਾਂ ਨਾਲ ਸਰਕਾਰ ਬਣਾ ਲਈ। ਸੋ ਇਹਨਾਂ ਚੀਜ਼ਾਂ ਦੇ ਉੱਪਰ ਇਹ ਪੈਸਾ ਜਿਹੜਾ ਲੱਗਿਆ ਹੋਇਆ ਇਹਨੂੰ ਅੱਜ ਵੀ ਚਾਲੂ ਕਰਨਾ ਚਾਹੀਦਾ। ਤੇ ਸਾਡੇ ਬੱਕਰੀਆਂ ਵਾਲੇ ਰੁਲਦੇ ਫਿਰਦੇ ਨੇ, ਸਾਡੇ ਮੱਝਾਂ ਵਾਲੇ ਰੁਲਦੇ ਫਿਰਦੇ ਨੇ, ਗਾਵਾਂ ਵਾਲੇ ਰੁਲਦੇ ਫਿਰਦੇ ਨੇ। ਘੋੜਿਆਂ ਦੀ ਮੰਡੀ ਇੱਥੇ ਸਾਲ 'ਚ ਇੱਕ ਲੱਗਦੀ ਸੀਗੀ, ਉਹ ਵੀ ਖਤਮ ਹੋ ਗਈਆਂ ਤੇ ਲੋਕ ਤਰਾਹ ਤਰਾਹ ਕਰਦੇ ਫਿਰਦੇ ਨੇ, ਲੋਕ ਰੋਂਦੇ ਨੇ ਇਸ ਸਰਕਾਰ ਨੂੰ, ਲੋਕ ਗਾਲਾਂ ਕੱਢ ਰਹੇ ਨੇ ਕਿ ਇਹ ਸਰਕਾਰ ਕਾਹਦੀ ਸਰਕਾਰ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ।
ਸੀਐਮ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਅਸੀਂ ਬਲਦਾਂ ਦੀਆਂ ਦੌੜਾਂ ਵੀ ਸ਼ੁਰੂ ਕਰਾਂਗੇ, ਅਸੀਂ ਪੁਰਾਤਨ ਵਿਰਸਾ ਉਹ ਲੈ ਕੇ ਆਵਾਂਗੇ, ਕਿਸੇ ਨੂੰ ਦਿੱਕਤ ਨਹੀਂ ਆਉਣ ਦੇ ਰਹੇ ਕੋਈ, ਕਿਤੇ ਨਾ ਕਿਤੇ ਮਤਲਬ ਵਧੀਆ ਜਿਹੜਾ ਪੁਰਾਣਾ ਪੁਰਾਤਨ ਵਿਰਸਾ ਸੀ ਉਹਨੂੰ ਬਹਾਲ ਕਰਾਂਗੇ ਅਸੀਂ।
ਉਹਨੂੰ ਪੁਰਾਤਨ ਵਿਰਸੇ ਨੂੰ ਬੰਦ ਕੌਣ ਕਰ ਰਿਹਾ ਸੀਗਾ?
ਭਗਵੰਤ ਮਾਨ ਦੀ ਸਰਕਾਰ ਨੇ ਹੀ ਨੋਟੀਫਿਕੇਸ਼ਨ ਜਾਰੀ ਕੀਤਾ, ਬੰਦ ਕਰ ਦੋ ਆਹ ਕਬੂਤਰਾਂ ਦੀ ਜਿਹੜੀ ਰੇਸ ਹੈ ਜਾਂ ਖੇਡ ਹੈ, ਉਹਨੂੰ ਬੰਦ ਕਰ ਦਿਓ। ਇਹਨਾਂ ਕਿਹੜੀਆਂ ਚੀਜ਼ਾਂ ਵੱਲ ਤੁਰ ਪਿਆ? ਇਹਨਾਂ ਚੀਜ਼ਾਂ ਨੂੰ ਬੰਦ ਕਰਨ ਕੇ ਕੀ ਮਤਲਬ ਹੈ? ਜਿਹੜੀਆਂ ਸਾਡੀ ਰਵਾਇਤੀ ਖੇਡਾਂ ਨੇ, ਉਹਨਾਂ ਨੂੰ ਕਦੇ ਬੰਦ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਸਾਡੇ ਇਹਨਾਂ ਖੇਡਾਂ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹ ਨਸ਼ਿਆਂ ਤੋਂ ਬਚਦੇ ਨੇ ਤੇ ਉਹ ਭੈੜਿਆਂ ਕੰਮਾਂ ਤੋਂ ਬਚਦੇ ਨੇ, ਕੋਈ ਇਦਾਂ ਦਾ ਕੰਮ ਨਹੀਂ ਕਰਦੇ ਜਿਹੜਾ ਕੋਈ ਕਿਸੇ ਕ੍ਰਾਈਮ ਦੇ ਵਿੱਚ ਆ ਜਾਵੇ। ਸੋ ਲੋਕ ਜਿਹੜੇ ਹੈਗੇ ਨੇ, ਜਿਹੜੇ ਖੇਡਾਂ ਵੱਲ ਲੱਗੇ ਰਹਿੰਦੇ ਨੇ, ਭਾਵੇਂ ਪਸ਼ੂਆਂ ਦੀਆਂ ਖੇਡਾਂ ਕਰਾਉਂਦੇ ਨੇ, ਭਾਵੇਂ ਕਬੂਤਰਾਂ ਦੀਆਂ ਖੇਡਾਂ ਨੇ, ਭਾਵੇਂ ਹੋਰ ਕਈ ਖੇਡਾਂ ਨੇ, ਉਹਨਾਂ ਖੇਡਾਂ ਦੇ ਲੋਕ ਜਿਹੜੇ ਨੇ, ਉਹ ਲੋਕਾਂ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਲੱਗੇ ਰਹਿੰਦੇ ਨੇ। ਸੋ ਮੈਂ ਇਹ ਸਮਝਦਾ ਕਿ ਜਦੋਂ ਪਹਿਲਾਂ ਉਹਨਾਂ ਨੂੰ ਦਬਕਾਤਾ, ਡਰਾਤਾ ਵੀ ਅਸੀਂ ਤਾਂ ਬੰਦ ਕਰ ਦੇਣਾ, ਤੇ ਮੁੜ ਕੇ ਉਹਨਾਂ ਨਾਲ ਮੁਲਾਕਾਤ ਕਰਕੇ ਹੁਣ ਕਹਿਣਾ ਖੋਲ੍ਹ ਦੇਣਾ। ਇਹ ਬੰਦ ਕਰ ਦਿਓ, ਖੋਲ੍ਹ ਦਿਓ ਦਾ ਮਤਲਬ ਛੱਡ ਦਿਓ, ਮਰ ਜਾ ਚਿੜੀਏ ਜਿਉਂਦਾ ਚਿੜੀਏ, ਇਹ ਛੱਡ ਦੇਣਾ ਚਾਹੀਦਾ। ਵਿਕਾਸ ਵੱਲ ਧਿਆਨ ਦੇਣ। ਜਿਹੜਾ ਪੰਜਾਬ ਅੱਜ ਪੰਜਾਬ ਨੰਬਰ 1 ਤੇ ਸੀਗਾ, ਅੱਜ 28ਵੇਂ ਦਰਜੇ ਤੇ ਚਲਾ ਗਿਆ। ਸਟੇਟ 28 ਤੋਂ ਪਿੱਛੇ ਤਾਂ ਕੋਈ ਸਟੇਟ ਹੀ ਨਹੀਂ, ਟੋਟਲ ਸਟੇਟਾਂ 28 ਨੇ। ਸਭ ਤੋਂ ਪਿੱਛੇ ਇਕਨੋਮੀ 'ਚ ਜਿਹੜਾ ਹੈਗਾ ਪਿੱਛੇ ਜਾ ਕੇ ਪੰਜਾਬ ਖੜ ਗਿਆ।
ਬਿਲਕੁਲ। ਹੁਣ ਨਾਭਾ ਦੀ ਪਸ਼ੂ ਮੰਡੀ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਸਰਕਾਰ ਇਸ ਨੂੰ ਮੇਨਟੇਨ ਕਰੇ ਦੁਬਾਰਾ, ਕਿਉਂਕਿ ਬਿਲਡਿੰਗ ਤੇ ਕਿੰਨਾ ਖਰਚਾ ਹੋਇਆ ਵਿਆ, ਸਿਰਫ ਮੇਨਟੇਨ ਹੀ ਨਹੀਂ ਰੱਖ ਸਕੀਆਂ ਦੋਏ ਸਰਕਾਰਾਂ ਇਹ ਕਾਂਗਰਸ ਤੇ।
ਅਸੀਂ ਉਹੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਹਨੂੰ ਮੇਨਟੇਨ ਕਰਕੇ ਲੋਕਾਂ ਨੂੰ ਸਹੂਲਤ ਦੇਣ। ਜਿਹੜੀ ਸਰਕਾਰ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ ਸੀਗਾ, ਇਹ ਭੁੱਲਣ ਇਸ ਗੱਲ ਨੂੰ ਕਿ ਕਿਹੜੀ ਸਰਕਾਰ ਨੇ ਬਣਾਇਆ ਸੀ। ਇਹਨਾਂ ਦਾ ਤਾਂ ਦਿਮਾਗ 'ਚ ਇਹ ਵੀ ਚੱਲਦਾ ਵੀ ਆਹ ਸੜਕ ਜਿਹੜੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਹੈ, ਇਹਨੂੰ ਆਪਾਂ ਢਾਹ ਦਈਏ, ਇਹਦੇ 'ਚ ਖੱਡੇ ਪਾ ਦਈਏ। ਆਹ ਤੁਸੀਂ ਦੇਖੋ ਕਿ ਇੱਥੋਂ ਆਹ ਸਰਕਾਰ, ਅਸੀਂ ਮੇਰੇ ਸਮੇਂ 'ਚ ਆਹ ਮੈਂ ਸੜਕ ਬਣਾ ਕੇ ਦਿੱਤੀ ਸੀ 9 ਗਜੇ ਪੀਰ ਤੱਕ ਮਲੇਰਕੋਟਲਾ ਰੋਡ ਤੋਂ ਲੈ ਕੇ, ਹੁਣ ਬਿਲਕੁਲ ਤਬਾਹ ਹੋ ਚੁੱਕੀ ਹੈ। ਕੀ ਸਾਬਤ ਕਰਦੇ ਨੇ? ਇਹ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਨੇ ਕੁਛ ਕੀਤਾ ਨਹੀਂ, ਅਸੀਂ ਕੁਛ ਕਰਾਂਗੇ। ਜਿੱਦਾਂ ਇਹ ਕੂੰਚੀ ਮਾਰ ਦਿੰਦੇ ਨੇ, ਉਦੋਂ ਕਹਿੰਦੇ ਨੇ ਅਸੀਂ ਵਿਕਾਸ ਕਰਤਾ। ਸੋ ਜਿਹੜਾ ਪਹਿਲਾਂ ਸਰਕਾਰ ਦਾ ਲੋਕਾਂ ਦਾ ਪੈਸਾ ਲੱਗਿਆ ਹੋਇਆ, ਉਹਨੂੰ ਤਬਾਹ ਨਾ ਕਰਨ, ਇਹਨੂੰ ਇਸ ਮੰਡੀ ਨੂੰ ਚਾਲੂ ਕਰਕੇ ਲੋਕਾਂ ਨੂੰ ਸਹੂਲਤ ਦੇਣ। ਅੱਜ ਰੱਸੀਆਂ ਨਾਲ ਗੇਟ ਬੰਨੇ ਪਏ ਨੇ, ਆਹ ਉਹ ਤਬਾਹ ਹੋ ਚੁੱਕਿਆ। ਇਹ ਜਿਹੜਾ 3.75 ਕਰੋੜ ਰੁਪਇਆ ਬਿਲਕੁਲ ਖਤਮ ਹੋ ਚੁੱਕਿਆ। ਸੋ ਇਹਨੂੰ ਖੋਲ ਦੇਣ, ਇਹਦੇ ਵਿੱਚ ਮਾੜੀ ਮੋਟੀ ਮੁਰੰਮਤ ਕਰਕੇ ਤੇ ਇੱਥੇ ਮੰਡੀਆਂ ਸ਼ੁਰੂ ਕੀਤੀਆਂ ਜਾਣ। ਸਾਡੇ ਬੱਕਰੀਆਂ ਵਾਲੇ ਵਿਚਾਰੇ ਕਿਤੇ ਹੋਰ ਜਗ੍ਹਾ ਲੈਂਦੇ ਫਿਰਦੇ ਆ, ਸਾਡੇ ਮੱਝਾਂ ਵਾਲੇ ਰੁਲਦੇ ਫਿਰਦੇ ਆ। ਇੱਥੇ ਹਰੇਕ 22 ਤਰੀਕ ਨੂੰ ਮੰਡੀ ਲੱਗਦੀ ਹੁੰਦੀ ਸੀ ਤੇ ਹਰੇਕ ਮਹੀਨੇ ਦੀ ਮੰਡੀ 22 ਤਰੀਕ ਨੂੰ ਲੱਗਦੀ ਸੀ। ਇਹ ਤਿੰਨ ਚਾਰ ਮੰਡੀਆਂ ਮਸ਼ਹੂਰ ਸਨ, ਜਿਵੇਂ ਸਰਹੰਦ ਦੀ ਮੰਡੀ, ਖੰਨੇ ਦੀ ਮੰਡੀ ਤੇ ਨਾਭੇ ਦੀ ਮੰਡੀ ਤਾਂ ਦੁਨੀਆ 'ਚ ਮਸ਼ਹੂਰ ਰਹੀ ਹੈ। ਅੱਜ ਨਾਮੋ ਨਿਸ਼ਾਨ ਖਤਮ ਹੋ ਗਿਆ ਮੰਡੀਆਂ ਦਾ। ਸੋ ਇਹ ਜਿਹੜੀਆਂ ਸਰਕਾਰਾਂ ਅੱਜ ਬਣੀਆਂ ਨੇ, ਪੈਰਾਸ਼ੂਟ ਰਹੀਆਂ ਸਰਕਾਰਾਂ ਨੇ, ਇਹਨਾਂ ਨੂੰ ਲੋਕਾਂ ਦੀ ਨਬਜ਼ ਤੇ ਹੱਥ ਰੱਖਣਾ ਨਹੀਂ ਆਉਂਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਵਿੱਚ ਬੈਠ ਕੇ, ਲੋਕਾਂ ਦੀ ਹਰ ਬੰਦੇ ਦੀ ਗੱਲ ਸੁਣ ਕੇ ਤੇ ਫੇਰ ਉਸ ਤਰੀਕੇ ਨਾਲ ਅਸੀਂ ਕੰਮ ਸ਼ੁਰੂ ਕਰਦੇ ਸੀਗੇ, ਕਿਉਂਕਿ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ, ਲੋਕਾਂ ਨੂੰ ਸਰਲ ਕਰਨ ਵਾਸਤੇ, ਸੌਖਾ ਤਰੀਕਾ ਕਰਨ ਵਾਸਤੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਸੀ। ਅੱਜ ਖਤਮ।
ਇਹ ਵੀ ਕਿਹਾ ਜਾਂਦਾ ਕਿ ਪਸ਼ੂ ਪਾਲਕਾਂ ਨੂੰ ਬਹੁਤ ਇਹਦਾ ਫਾਇਦਾ ਸੀ, ਕਿਉਂਕਿ ਜਦੋਂ ਪਸ਼ੂ ਵੇਚਣਾ ਹੁੰਦਾ ਇੱਥੇ ਆ ਕੇ ਉਹਨੂੰ ਵਧੀਆ ਰੇਟ ਮਿਲ ਜਾਂਦਾ, ਜਦੋਂ ਖਰੀਦਣਾ ਹੁੰਦਾ ਤਾਂ ਭਾਅ ਸਿਰ ਦਾ ਰੇਟ ਮਿਲ ਜਾਂਦਾ। ਹੁਣ ਜਦੋਂ ਖਰੀਦਦਾਰੀ ਪਿੰਡਾਂ ਦੇ ਵਿੱਚੋਂ ਹੀ ਹੋ ਰਹੀ ਆ, ਉੱਥੇ ਜਿਹੜੇ ਪਸ਼ੂ ਪਾਲਕ ਨੇ ਖਰੀਦਦਾਰੀ ਹੁੰਦੀ ਆ, ਵਿੱਚ ਏਜੰਟ ਡੀਲਰ ਪੈਂਦੇ ਨੇ, ਉਹ ਬਹੁਤ ਮਹਿੰਗੇ ਪਸ਼ੂ ਮਿਲਦੇ ਨੇ। ਇੱਥੇ ਖੁੱਲ੍ਹਮ ਖੁੱਲ੍ਹਾ ਸੀ ਕੰਮ।
ਇਹਦੇ ਨਾਲ ਕੀ ਹੋ ਰਿਹਾ ਕਿ ਠੱਗੀ ਲੱਗ ਰਹੀ ਹੈ ਪੰਜਾਬ ਦੀ ਸਰਕਾਰ ਨਾਲ ਵੀ ਤੇ ਪੰਜਾਬ ਦੇ ਲੋਕਾਂ ਨਾਲ ਵੀ। ਜਿਹੜਾ ਪਸ਼ੂ ਇੱਥੇ ਵਿਕਦਾ ਸੀਗਾ ਇਸ ਮੰਡੀ ਵਿੱਚ ਆ ਕੇ, ਉਹਦੀ ਲਿਖਤ ਪੜਤ ਹੋ ਜਾਂਦੀ ਸੀ, ਉਹਦਾ ਪੈਸਾ ਸੁਰੱਖਿਅਤ ਹੋ ਜਾਂਦਾ ਸੀਗਾ। ਹੁਣ ਹੱਥ ਤੇ ਹੱਥ ਮਾਰਿਆ, ਕਿਸੇ ਪਿੰਡ ਦੇ ਵਿੱਚੋਂ ਕਿਸੇ ਦਲਾਲ ਨੇ ਕੋਈ ਮੱਝ ਵਿਕਾਤੀ, ਕੋਈ ਡੰਗਰ ਵਿਕਾਤਾ, ਉਹ ਯੂਪੀ ਵਾਲਾ ਬੰਦੇ ਲੈ ਗਏ ਤੇ ਉਹ ਤੋਂ ਮੁੜ ਕੇ ਉਹਨਾਂ ਦੇ ਲੋਕਾਂ ਦੇ ਪੈਸੇ ਵੀ ਮਰ ਰਹੇ ਨੇ। ਤੇ ਜਿਹੜਾ ਇੱਥੇ ਆ ਕੇ ਪ੍ਰਬੰਧ ਸੀਗਾ, ਇੱਥੇ ਜਿਹੜਾ ਵੀ ਕੋਈ ਪਸ਼ੂ ਵਿਕਦਾ ਸੀਗਾ ਉਹਦਾ ਪੈਸਾ ਸੁਰੱਖਿਅਤ ਸੀਗਾ, ਕਿਸੇ ਵਿਅਕਤੀ ਨਾਲ ਠੱਗੀ ਨਹੀਂ ਸੀ ਲੱਗਦੀ। ਅੱਜ ਲੋਕਾਂ ਨਾਲ ਠੱਗੀ ਲੱਗ ਰਹੀ ਹੈ, ਲੋਕ ਪਸ਼ੂ ਪਾਲਣੋਂ ਹਟ ਰਹੇ ਨੇ। ਉਹ ਕਾਰਨ ਕੀ ਨੇ ਕਿ ਸਾਡੀਆਂ ਸਰਕਾਰਾਂ ਦੀ ਸੋਚ ਮਾੜੀ ਹੈ। ਸਾਡੀਆਂ ਸਰਕਾਰਾਂ ਨੇ ਪਸ਼ੂ ਹਸਪਤਾਲ ਖਤਮ ਕਰਤੇ। ਸਾਡੀਆਂ ਇਹਨਾਂ ਸਰਕਾਰਾਂ ਨੇ, ਜਿਹੜੀਆਂ ਦੋ ਸਰਕਾਰਾਂ ਨਿਕਲ ਗਈਆਂ, ਇਹਨਾਂ ਨੇ ਲੋਕਾਂ ਨੂੰ ਮਾਰ ਕੇ ਰੱਖਤਾ, ਲੋਕਾਂ ਦਾ ਲੱਕ ਤੋੜ ਕੇ ਰੱਖਤਾ, ਸਿਰਫ ਝੂਠੀਆਂ ਗੱਲਾਂ ਕਰਨ ਤੇ ਲੱਗੇ ਹੋਏ ਨੇ। ਸੋ ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ ਤੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ। ਲੋਕਾਂ ਦਾ ਪੈਸਾ ਲੋਕਾਂ ਦਾ, ਆਹ ਸਰਕਾਰ ਲੋਕਾਂ ਦੀ ਸੀ, ਲੋਕਾਂ ਦੀ ਸਰਕਾਰ ਨੇ ਪੈਸਾ ਲਾਇਆ ਹੋਇਆ ਤੇ ਲੋਕਾਂ ਦਾ ਪੈਸਾ ਫਜ਼ੂਲ ਜਾ ਰਿਹਾ ਤੇ ਲੋਕਾਂ ਨਾਲ ਠੱਗੀਆਂ ਲੱਗ ਰਹੀਆਂ। ਇਸ ਚੀਜ਼ ਨੂੰ ਰੋਕਣਾ ਚਾਹੀਦਾ।
ਬਿਲਕੁਲ ਜੀ। ਸੋ ਪੰਜਾਬ ਦੀ ਇੱਕ ਵੱਡੀ ਮੰਡੀ ਆ ਨਾਭੇ ਦੀ ਪਸ਼ੂ ਮੰਡੀ, ਮੰਗ ਕਰ ਰਹੇ ਨੇ ਕਿ ਪਹਿਲਾਂ ਵਾਂਗੂ ਚੱਲਣੀ ਚਾਹੀਦੀ ਆ, ਕਿਉਂਕਿ ਹਰ ਮਹੀਨੇ ਦੀ 22 ਤਰੀਕ ਨੂੰ ਇਹ ਮੰਡੀ ਲੱਗਦੀ ਸੀ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਮੱਝਾਂ ਆਉਂਦੀਆਂ ਸੀ, ਪਸ਼ੂ ਆਉਂਦੇ ਸੀ, ਜਿਨ੍ਹਾਂ ਦੀ ਵਿਕਰੀ ਹੁੰਦੀ ਸੀ, ਖਰੀਦਦਾਰੀ ਹੁੰਦੀ ਸੀ ਤੇ ਵੇਚੇ ਜਾਂਦੇ ਸਨ। ਸੋ ਲਗਾਤਾਰ ਜਿਹੜੀ ਮੰਗ ਕਰ ਰਹੇ ਨੇ ਇਲਾਕੇ ਦੇ ਲੋਕ, ਹਲਕਾ ਇੰਚਾਰਜ ਵੀ ਕਹਿ ਰਹੇ ਨੇ ਕਿ ਲੋਕਾਂ ਦੇ ਟੈਕਸ ਦੇ ਪੈਸੇ ਦੀ ਬਰਬਾਦੀ ਕਿਉਂ ਕੀਤੀ ਜਾ ਰਹੀ ਆ। ਸੋ ਮੌਜੂਦ ਨੇ ਬਾਈ ਜੀ ਉਰੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਬਜਿੰਦਰ ਸਿੰਘ ਗਰੇਵਾਲ ਜੀ, ਜੋਗੀ ਨਾਨੂ ਕੀ, BKU ਕਾਦੀਆਂ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਤੇ ਅਕਾਲੀ ਦਲ ਦਾ।
ਗਰੇਵਾਲ ਸਾਹਿਬ, ਜਿੱਥੇ ਆਪਾਂ ਖੜੇ ਆ, ਹਾਲਾਤ ਕਿਵੇਂ ਦੇਖਦੇ ਹੋ ਤੁਸੀਂ? ਇਹ ਮੰਡੀ ਪੂਰੀ ਪੰਜਾਬ ਦੀਆਂ ਮੰਡੀਆਂ ਚੋਂ ਇੱਕ ਫੇਮਸ ਮੰਡੀ ਆ, ਵੱਡੀ ਮੰਡੀ ਸੀ, ਪਰ ਇਹਦੇ ਹਾਲਾਤ ਬਹੁਤ ਬਦ ਤੋਂ ਬਦਤਰ ਹੋਏ ਪਏ ਨੇ, ਕਿਵੇਂ ਦੇਖਦੇ ਹੋ ਤੁਸੀਂ?
ਪਹਿਲੀ ਗੱਲ ਤਾਂ ਜੀ ਨਾਭੇ ਮੰਡੀ ਦਾ ਇਤਿਹਾਸ ਸਭ ਤੋਂ ਪੁਰਾਣਾ ਹੈ। ਜਿਹੜਾ ਮੰਡੀ ਸਿਸਟਮ ਹੈ ਜੀ, ਉਹ ਸਾਡੇ ਬਜ਼ੁਰਗਾਂ ਨੇ ਸਭ ਤੋਂ ਪਹਿਲਾਂ ਘੋੜਿਆਂ ਦੀ ਮੰਡੀ ਨਾਭੇ 'ਚ ਲੱਗੀ ਸੀ, ਜਿੱਥੋਂ ਮੰਡੀ ਸਿਸਟਮ ਇਨਵੈਂਟ ਹੋਇਆ ਤੇ ਸਾਰੇ ਪੰਜਾਬ 'ਚ ਕਾਮਯਾਬ ਹੋਇਆ। ਤੇ ਇਸ ਕਰਕੇ ਘੋੜਿਆਂ ਵਾਲੀ ਮੰਡੀ ਸਭ ਤੋਂ ਪਹਿਲਾਂ, ਬਾਅਦ 'ਚ ਅਨਾਜ ਮੰਡੀ, ਘਲਾੜ ਮੰਡੀ, ਗੁੜ ਮੰਡੀ, ਐ ਮੰਡੀਆਂ ਲੱਗਦੀਆਂ ਆਈਆਂ। ਤੇ ਉਦੋਂ ਇਹ ਸਰਕਾਰ ਜਦ ਅਕਾਲੀ ਦਲ ਦੀ ਸੀ, ਉਦੋਂ ਲਾਲਕਾ ਜੀ ਨੇ ਇੰਨਾ ਸੋਹਣਾ ਕੰਮ ਕਰਾਇਆ। ਜਿਵੇਂ ਜਿਵੇਂ ਅਸੀਂ ਇਹਨਾਂ ਨੂੰ ਡਿਮਾਂਡ ਦਿੱਤੀ, ਉਵੇਂ ਉਵੇਂ ਹੀ ਸਾਡੇ ਅਨੁਸਾਰ ਇਹਨਾਂ ਨੇ ਪੈਸਾ ਲਵਾਇਆ। ਤੇ ਜਿਹੜਾ ਹੁਣ ਇਹ ਬੰਦ ਕਰਨ ਦਾ ਰੀਜ਼ਨ ਇਹੀ ਹੈ ਵੱਡਾ ਵੀ ਜਿੱਥੇ ਤੱਕ ਕਮਿਸ਼ਨ ਆਉਂਦਾ ਉੱਥੇ ਤਾਂ ਸਰਕਾਰਾਂ ਭੱਜੀਆਂ ਜਾਂਦੀਆਂ ਨੇ। ਇੱਥੇ ਮੰਡੀ ਚੋਂ ਜ਼ਿਮੀਂਦਾਰਾਂ ਦਾ ਫਾਇਦਾ ਹੋਣਾ, ਉਹਨਾਂ ਦੇ ਆਪਦੀ ਜੇਬ 'ਚ ਕੁਝ ਨਹੀਂ ਪੈਣਾ। ਤਾਂ ਕਰਕੇ ਜਿਹੜੀ ਚੀਜ਼ 'ਚ ਆਪਦੀ ਜੇਬ 'ਚ ਕੁਝ ਨਾ ਪਵੇ, ਉਹ ਕੰਮ ਤਕਰੀਬਨ ਬੰਦ ਹੀ ਕਰਾਤੇ ਜਾਂਦੇ ਨੇ ਥੋੜ੍ਹੇ ਚਿਰ ਬਾਅਦ। ਜਿਹਦਾ ਇੰਨਾ ਪੁਰਾਣਾ ਇਤਿਹਾਸ ਹੈ, ਉਹ ਚੀਜ਼ ਨੂੰ ਖਤਮ ਕਰਕੇ ਉਰੇ ਕਿਤੇ ਨਾ ਕਿਤੇ ਕਲੋਨੀ ਕੱਟ ਕੇ ਰੁਪਈਏ ਬਣਾਉਣ ਦੀ ਜਿਹੜੀ ਜਿਵੇਂ ਆਪ ਸਰਕਾਰ ਨੇ 10,000 ਕਰੋੜ ਰੁਪਈਆ ਪੰਜਾਬ ਦੀਆਂ ਜ਼ਮੀਨਾਂ 'ਚੋਂ ਜਿਹੜੀ ਇਹ ਆਪਣਾ ਪੂਲਿੰਗ ਲੈਂਡ ਪੂਲ ਦਾ ਐਕਟ ਲਿਆ ਕੇ ਕਰੀਆ, ਉਹੋ ਜਿਹਾ ਕੰਮ ਜਿੱਥੇ ਇਹਨਾਂ ਦੀ ਜੇਬ 'ਚੋਂ ਪੈਸੇ ਪੈਣਗੇ, ਉਹਦੀ ਉਰੇ ਪਲਾਟ ਕੱਟ ਕੇ 4 ਦਿਨ 'ਚ ਇਹ ਜ਼ਮੀਨਾਂ ਐਕਵਾਇਰ ਕਰਕੇ ਵੇਚਤੀਆਂ ਜਾਣਗੀਆਂ। ਇਹ ਕੰਮਾਂ ਲਈ ਸਾਰੇ ਪੁਰਾਣੇ ਕੰਮ ਕਢਾਏ ਜਾ ਰਹੇ ਨੇ। ਮੰਡੀਆਂ ਬੰਦ ਕਰਕੇ ਸੈਂਟਰ 'ਚ ਮੰਡੀਆਂ ਆਈਆਂ ਹੋਈਆਂ ਨੇ, ਉਹ ਮੰਡੀਆਂ ਨੂੰ ਵੇਚਣ ਦੀ ਤੇ ਪੰਜਾਬ ਨੂੰ ਹੋਰ ਕਰਜ਼ਾਈ ਕਰਨ ਦੀ ਤਿਆਰੀ ਹੈ ਜੀ।
ਬਿਲਕੁਲ। ਵੈਸੇ ਤੁਹਾਡਾ ਮਨ ਕੀ ਆ ਜਾਂ ਇਲਾਕੇ ਦੇ ਲੋਕਾਂ ਦਾ ਮਨ ਕੀ ਆ, ਉਹਨਾਂ ਦੀ ਕੀ ਸੋਚ ਆ ਕਿ ਇਹ ਮੰਡੀ ਦੁਬਾਰਾ ਉਵੇਂ ਜਿਵੇਂ ਬਣੇ, ਉਵੇਂ ਜਿਵੇਂ 22 ਤਰੀਕ ਨੂੰ ਹਰ ਮਹੀਨੇ ਮੰਡੀ 'ਚ ਪਸ਼ੂ ਵੇਚੇ ਖਰੀਦੇ ਜਾਣ, ਉਵੇਂ ਜਿਵੇਂ ਚੱਲੇ ਪਹਿਲਾਂ ਵਾਂਗ?
ਹਰੇਕ 22 ਤਰੀਕ ਨੂੰ ਨਹੀਂ ਜੀ, 22 ਤਰੀਕ ਨੂੰ ਤਾਂ ਸਿਰਫ ਜਿਵੇਂ ਮੈਸਾਂ ਤੇ ਗਾਈਆਂ ਦੀ ਲੱਗਣੀ ਚਾਹੀਦੀ ਹੈ। ਇੱਕ ਡੇਟ ਹੋਰ ਕਰਕੇ ਉਸ ਡੇਟ ਨੂੰ ਬੱਕਰੀਆਂ ਦੀ, ਫੇਰ ਜਿਵੇਂ ਘੋੜਿਆਂ ਦੀ ਸਾਲ ਬਾਅਦ ਲੱਗਦੀ ਆ, ਉਹ 6 ਮਹੀਨੇ ਬਾਅਦ ਲੱਗੇ। ਕਿਉਂਕਿ ਦੇਖੋ ਅਸਲ ਧਨ ਇਹ ਜਿਹੜੀ ਕਰੰਸੀ ਹੈ, ਇਹ ਅਸਲ ਧਨ ਨਹੀਂ। ਅਸਲ ਧਨ ਆਪਾਂ ਕਹਿੰਦੇ ਕੀ ਹੈ? ਪਸ਼ੂ ਧਨ। ਜਿਹੜੇ ਜ਼ਿਮੀਂਦਾਰ, ਅੱਜ ਬਹੁਤ ਵੱਡਾ ਰੀਜ਼ਨ ਹੈ ਜ਼ਿਮੀਂਦਾਰਾਂ ਦੇ ਫੇਲ ਹੋਣ ਦਾ ਵੀ ਉਹਨਾਂ ਨੇ ਦੁੱਧ ਦਾ ਕੰਮ ਤੇ ਪਸ਼ੂ ਪਾਲਣੇ ਘਟਾਤੇ। ਜਦੋਂ ਤੋਂ ਇਹ ਚੀਜ਼ਾਂ ਨੂੰ ਆਪਾਂ ਪ੍ਰਮੋਟ ਕਰਾਂਗੇ, ਜ਼ਿਮੀਂਦਾਰ ਖੁਸ਼ਹਾਲ ਹੋਊਗਾ। ਇਹ ਬਹੁਤ ਜ਼ਰੂਰੀ ਹੈ, ਮਹੀਨੇ 'ਚ 2-3 ਦਿਨ ਮੰਡੀ ਲੱਗਣੀ ਚਾਹੀਦੀ ਹੈ ਅੱਡ ਅੱਡ ਵੈਰਾਈਟੀਜ਼ ਦੀ।
ਠੀਕ ਹੈ, ਬਿਲਕੁਲ ਜੀ। ਸੋ ਇਲਾਕੇ ਦੀ ਇਹੀ ਮੰਗ ਆ ਕਿ ਇਹ ਮੰਡੀ ਦੁਬਾਰਾ ਚਾਲੂ ਹੋਣੀ ਚਾਹੀਦੀ ਆ, ਦੁਬਾਰਾ ਸਫਾਈ ਹੋਣੀ ਚਾਹੀਦੀ ਆ। ਸੋ ਲਗਾਤਾਰ ਜਿਹੜੇ ਇਲਾਕੇ ਦੇ ਲੋਕ ਨੇ ਇਕੱਠੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਅਤੇ ਆਲੇ ਦੁਆਲੇ ਕਿਸਾਨ ਵੀ, ਬਾਈ ਜੀ ਹੋਰੀ ਮੌਜੂਦ ਨੇ। ਕੌਰ ਸਾਹਿਬ, ਤੁਹਾਡੀ ਮੰਡੀ ਸੀ, ਇਲਾਕੇ ਦੀ ਮੰਡੀ ਆ।
ਦੇਖੋ
ਉਧਰ ਕਾਲ ਕਰਨੀ ਬਾਈ।
ਕਾਲ ਨੂੰ ਬੁਲਾਓ।
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਸੀ ਕਿ ਉਹ ਪਿੰਡਾਂ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਪਿੰਡਾਂ ਦੇ ਲੋਕਾਂ ਦਾ ਦਰਦ ਪਤਾ ਸੀ ਕੀ ਆ। ਤੇ ਹੁਣ ਮੰਡੀ ਪਹਿਲਾਂ ਕੱਚੀ ਹੁੰਦੀ ਸੀ, ਲੋਕੀ ਧੁੱਪੇ ਸੜਦੇ ਹੁੰਦੇ ਸੀ, ਉਰੇ ਮੱਝਾਂ ਵੇਚਣ ਆਉਂਦੇ ਹੁੰਦੇ ਸੀ, ਬਾਈ ਦੀ ਮੰਡੀ ਹੁੰਦੀ ਸੀ। ਇਹ ਪ੍ਰਕਾਸ਼ ਸਿੰਘ ਬਾਦਲ ਨੇ 4.25 ਕਰੋੜ ਰੁਪਇਆ ਖਰਚ ਕੇ ਮੰਡੀ ਬਣਾਈ ਤੇ ਲੋਕਾਂ ਨੂੰ ਛੱਤ ਦਿੱਤੀ ਤੇ ਡੰਗਰਾਂ ਨੂੰ ਛੱਤ ਦਿੱਤੀ ਤੇ ਪਾਣੀ ਦਾ ਇੰਤਜ਼ਾਮ ਕੀਤਾ, ਟੈਂਕੀਆਂ ਦਾ ਇੰਤਜ਼ਾਮ ਕੀਤਾ, ਬਿਜਲੀ ਦਾ ਇੰਤਜ਼ਾਮ ਕੀਤਾ, ਸਰਕਾਰੀ ਹਸਪਤਾਲਾਂ ਦਾ ਇੰਤਜ਼ਾਮ ਕੀਤਾ। ਪਰ ਆਉਣ ਵਾਲੀਆਂ ਸਰਕਾਰਾਂ ਨੇ ਕੀ ਕਰਿਆ? ਉਹਨਾਂ ਸਾਰਾ ਖੰਡਰ ਬਣਾ ਦਿੱਤੇ ਤੇ ਕੋਈ ਇਹਦੀ ਕਾਰਵਾਈ ਨਹੀਂ ਕਰੀ ਹੈਗੀ। ਇਹ ਬਹੁਤ ਹੀ ਮੰਦਭਾਗੀ ਗੱਲਾਂ ਨੇ ਕਿ ਇੱਕ ਆਮ ਜ਼ਿਮੀਂਦਾਰ ਇੱਕ ਡੰਗਰ ਵੇਚਣ ਵਾਸਤੇ ਆਪਣੇ ਪਿੰਡੋਂ ਚੱਲਦਾ ਸੀ ਤੇ ਉਰੇ ਪਹੁੰਚਦਾ ਸੀ, ਉਹਦਾ ਕੋਈ ਖਰਚਾ ਨਹੀਂ ਹੁੰਦਾ ਸੀ। ਪਰ ਪਿੰਡ ਤੋਂ ਲੈ ਕੇ ਉਰੇ ਤੱਕ ਟਰਾਲੀ ਦਾ ਜਿਹੜਾ ਮਾੜਾ ਮੋਟਾ ਤੇਲ ਦਾ ਖਰਚਾ ਲੱਗਦਾ ਸੀ, 50-100 ਰੁਪਏ ਦਾ ਉਹ ਲੱਗਦਾ ਸੀ। ਹੁਣ ਜੋ ਜਾਂਦੇ ਨੇ ਧਨੌਲੇ ਦੀ ਮੰਡੀ, ਖੰਨੇ ਦੀ ਮੰਡੀ ਜਾਂਦੇ ਨੇ, ਉੱਥੇ ਘੱਟੋ ਘੱਟ ਪਹਿਲਾਂ ਤਾਂ 2-3 ਹਜ਼ਾਰ ਦਾ ਤੇਲ ਫੂਕਦੇ ਨੇ, ਉਹ ਤੋਂ ਬਾਅਦ ਉੱਥੇ ਜਾ ਕੇ ਡੰਗਰ ਵੇਚਦੇ। ਜੇ ਡੰਗਰ ਨਹੀਂ ਵਿਕਦਾ, ਉਹ ਵੀ ਖਰਚਾ ਉਹਨਾਂ ਦੇ ਪੱਲੇ ਪੈਂਦਾ, ਖਾਣ ਪੀਣ ਦਾ ਖਰਚਾ। ਦੇਖੋ, ਇਹ ਦਿੱਕਤਾਂ ਕਿਸਾਨਾਂ ਨੂੰ ਆਉਂਦੀਆਂ ਨੇ। ਇਹ ਸਰਕਾਰਾਂ ਇਹ ਸੋਚ ਨਹੀਂ ਸੋਚਦੀਆਂ ਕਿ ਅਸੀਂ ਇਹਨਾਂ ਚੀਜ਼ਾਂ ਸੁਧਾਰ ਕਰੀਏ, ਲੋਕਾਂ ਨੂੰ ਸੁਧਾਰ ਦਈਏ।
ਪਰ ਉਹੀ ਗੱਲ ਆ ਗਈ, ਹੁਣ ਸੁਵਿਧਾ ਕੇਂਦਰ ਬੰਦ ਕਰਤੇ, ਉਹਨਾਂ ਦੇ ਕਲੀਆਂ ਕੂਚੀਆਂ ਫੇਰ ਕੇ 50-50 ਲੱਖ ਰੁਪਈਆ ਉਹਨਾਂ ਤੇ ਲਾ ਕੇ ਉਹੀ ਬਿਲਡਿੰਗਾਂ ਨੂੰ ਇੱਕ ਮਤਲਬ ਛੋਟੇ ਜਿਹੇ ਕਮਰੇ ਨੂੰ 15 ਬਾਏ 15 ਨੂੰ 25-25, 50-50 ਲੱਖ ਰੁਪਈਆ ਲਾਇਆ, ਉਹ ਖਾਧਾ ਹੀ ਆ ਪੈਸਾ ਇਹਨਾਂ ਨੇ, ਹੋਰ ਕੀ ਕਰਿਆ। ਹੁਣ ਲੈਂਡ ਪੂਲਿੰਗ ਦੀ ਗੱਲ ਆ ਗਈ ਆ, ਲੈਂਡ ਪੂਲਿੰਗ 'ਚ ਹੁਣ 62-65,000 ਏਕੜ ਐਕਵਾਇਰ ਕਰਦੇ ਪਏ ਨੇ, 21,500 ਏਕੜ ਇੰਡਸਟਰੀ ਵਾਸਤੇ ਕਰਦੇ ਪਏ ਨੇ ਤੇ 43,985 ਏਕੜ ਇਹ ਪਲਾਟਾਂ ਵਾਸਤੇ ਕਰਦੇ ਪਏ ਨੇ। ਉਹ ਵੀ ਨਜਾਇਜ਼ ਹੀ ਕਿਸਾਨਾਂ ਨਾਲ ਧੱਕਾ ਕਿ ਹਜ਼ਾਰ ਹਜ਼ਾਰ ਦੇ ਗੱਦੇ ਪਲਾਟ ਲੈ ਲਓ, 30-30 ਹਜ਼ਾਰ ਰੁਪਇਆ ਤੁਹਾਨੂੰ ਮਹੀਨੇ ਦਾ ਸਾਲ ਦਾ ਦੇ ਦਾਂਗੇ, ਉਹ ਤੋਂ ਬਾਅਦ ਅਸੀਂ ਕੁਝ ਨਹੀਂ ਦੇ ਸਕਦੇ ਹੈਗੇ। ਉਹ ਵੀ ਹੈ ਕਿ ਜਿਹੜੇ ਉੱਥੇ ਦਾ ਚੇਅਰਮੈਨ ਸੀ ਉਹ ਵੀ ਇਹਨਾਂ ਨੇ ਹਟਾ ਕੇ ਦਿੱਲੀ ਦੇ ਆਪਣੇ ਉਹਦਾ ਬਿਠਾਤਾ ਬੰਦਾ ਲਿਆ ਕੇ, ਉਹਨੇ ਬੰਦੇ ਚਾਰ ਮੈਂਬਰੀ ਕਮੇਟੀ ਬਣਾ ਕੇ ਉਹਨਾਂ ਦੇ ਹੱਥ ਸੌਂਪਤੀ ਵੀ ਉਹਨਾਂ ਨੇ ਕੀ ਲੈਣਾ ਪੰਜਾਬੀਆਂ ਤੋਂ, ਉਹਨਾਂ ਦਾ ਵੱਧ ਧੱਕਾ ਹੀ ਕਰਨਾ। ਤੇ ਕਿਉਂਕਿ ਜਿਹੜੀ ਲੈਂਡ ਪੂਲਿੰਗ ਦੀ ਇਹਨੇ ਪਾਲਿਸੀ ਬਣਾਈ ਹੈ ਉਹ ਸਰੇਆਮ ਹੀ ਧੱਕਾ ਪੰਜਾਬੀਆਂ ਨਾਲ।
ਬਿਲਕੁਲ। ਵੈਸੇ ਵੀਰ ਜੀ, ਮੰਡੀ ਦੇ ਅੱਗੇ ਖੜੇ ਆ ਜਿਹਦੇ ਖੰਡਰ ਬਣ ਚੁੱਕੀ ਆ, ਇਹਨੂੰ ਤਾਂ ਮੇਨਟੇਨ ਕਰਨਾ ਜਾਂ ਇਹਦੀ ਸਾਫ਼ ਸਫਾਈ ਕਰਕੇ ਚਾਲੂ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ ਜਿਹੜੀ ਇਲਾਕੇ ਦੇ ਲੋਕਾਂ ਦੀ ਮੰਗ ਆ।
ਸਾਰਿਆਂ ਨਾਲੋਂ ਵੱਡਾ ਖਰਚਾ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ 'ਚ ਹੋਇਆ ਸਾਰਾ ਕੰਮ ਹੋਏ ਨੇ। ਉਹਨਾਂ ਨੇ ਸਹੂਲਤ ਦਿੱਤੀ ਆ, ਬਾਕੀ ਤਾਂ ਮੇਨਟੇਨਿੰਗ ਜਦੋਂ ਚੱਲਦੀ ਹੁੰਦੀ ਆ ਚੀਜ਼ ਉਹਦਾ ਕੋਈ ਖਰਚਾ ਨਹੀਂ ਹੁੰਦਾ, ਕਿਉਂਕਿ ਇਨਕਮ ਵੀ ਆਉਂਦੀ ਆ। ਜਦੋਂ ਆਪਣੀ ਸਰਕਾਰੀ ਫੀਸ ਲੱਗਦੀ ਆ, ਕੋਈ ਵੀ ਡੰਗਰ ਆਪਾਂ ਵੇਚਦੇ ਹਾਂ, ਸਰਕਾਰ ਦੇ ਖਜ਼ਾਨੇ 'ਚ ਹੀ ਪੈਸਾ ਜਾਂਦਾ, ਉਹਦੇ 'ਚ ਇਹਨੂੰ ਕੀ ਮੇਨਟੇਨ ਕਰਨਾ ਹੁੰਦਾ ਕੋਈ ਜ਼ਿਆਦਾ। ਜਦ ਇੱਕ ਚੀਜ਼ ਚੱਲਦੀ ਹੋਵੇ ਤੇ ਇੱਕ ਬੰਦ ਹੋਵੇ, ਖੰਡਰ ਹੋ ਜਾਏ, ਉਹਦਾ ਫਰਕ ਹੁੰਦਾ। ਜੇ ਚੱਲਦਾ ਕੰਮ ਚੱਲਦਾ ਆਉਂਦਾ ਤੇ ਸਰਕਾਰੀ ਖਜ਼ਾਨੇ 'ਚ ਪੈਸਾ ਗਿਰਦਾ ਜਾਂਦਾ ਨਹੀਂ ਹੈਗਾ। ਇਹ ਪਤਾ ਨਹੀਂ ਸਰਕਾਰਾਂ ਦੀਆਂ ਪਾਲਿਸੀਆਂ ਤੇ ਸੋਚਾਂ ਖਤਮ ਹੀ ਹੋ ਚੁੱਕੀ ਹੈ ਕਿ ਇਹ ਬਸ ਖਾ ਲਓ ਤੇ ਬਹਿ ਜਾਓ, ਆਪਾਂ ਲੋਕਾਂ ਦਾ ਝੂਠ ਪ੍ਰਚਾਰ ਕਰੀ ਜਾਓ, ਹੋਰ ਕੁਝ ਨਹੀਂ ਹੈ।
ਠੀਕ ਹੈ, ਬਿਲਕੁਲ ਜੀ। ਸੋ ਪੰਜਾਬ ਦੀ ਵੱਡੀ ਮੰਡੀ ਨਾਭਾ ਪਸ਼ੂ ਮੰਡੀ, ਜਿਹਦੀ ਮੰਗ ਉੱਠ ਰਹੀ ਆ ਕਿ ਕਰੋੜਾਂ ਰੁਪਈਆ ਇਸ ਮੰਡੀ ਤੇ ਲੱਗਿਆ ਹੋਇਆ, ਬਹੁਤ ਜਾਣੀ ਕਿ ਕਾਫੀ ਜ਼ਮੀਨ, 10 ਏਕੜ ਜ਼ਮੀਨ ਦੱਸੀ ਜਾ ਰਹੀ ਹੈ ਕਿ ਮੰਡੀ ਬਣੀ ਹੋਈ ਆ, ਇਹ ਮੰਡੀ ਨੂੰ ਦੁਬਾਰਾ ਚਾਲੂ ਕੀਤਾ ਜਾਵੇ। ਕੈਮਰਾਮੈਨ ਭੀਮਾ ਪਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.